ਬਠਿੰਡਾ ਜ਼ਿਲ੍ਹੇ ਦਾ ਮੌੜ ਕਲਾਂ ਵਾਰਡ ਨੰਬਰ 3 ਅਤੇ 4 ਇੱਕ ਅਜਿਹਾ ਇਲਾਕਾ ਹੈ ਜੋ ਇਟਲੀ ਦੇ ਵੈਨਿਸ ਸ਼ਹਿਰ ਦੀ ਤਰ੍ਹਾਂ ਲੱਗਦਾ ਹੈ, ਪਰ ਅਫਸੋਸ ਦੀ ਗੱਲ ਇਹ ਹੈ ਕਿ ਇਹ ਇਲਾਕਾ ਸੀਵਰੇਜ ਦੇ ਗੰਦੇ ਪਾਣੀ ਵਿੱਚ ਵਸਣ ਲਈ ਮਜਬੂਰ ਹੈ। ਇਸ ਸਮੱਸਿਆ ਨੂੰ ਸਥਾਨਕ ਲੋਕਾਂ ਵੱਲੋਂ ਗੰਦੇ ਪਾਣੀ ਵਿੱਚ ਖੜੇ ਹੋ ਕੇ ਮੀਡੀਆ ਅੱਗੇ ਰੱਖਿਆ ਗਿਆ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਸਿੰਘ ਹੈ ਜੀ।
ਰਾਜਵਿੰਦਰ, ਕੀ ਹਾਲਾਤ ਨੇ ਤੁਹਾਡੇ ਏਰੀਏ ਦੇ?
ਹਾਲਾਤ ਤਾਂ ਜੀ ਤੁਹਾਨੂੰ ਦੇਖ ਹੀ ਰਹੇ ਹੈਗੇ, ਬਹੁਤ ਬੁਰੇ ਹਾਲਾਤ ਨੇ ਜੀ। ਤੇ ਬਹੁਤ ਮੰਨ ਲਾ ਮੈਨੂੰ ਤਾਂ ਲੱਗਦਾ ਨਹੀਂਗਾ ਕਿ ਬਹੁਤ ਮਾੜੀ ਜ਼ਿੰਦਗੀ ਅਸੀਂ ਬਤੀਤ ਕਰ ਰਹੇ ਹਾਂ। ਹਰ ਵਕਤ ਬੱਚਿਆਂ ਨੂੰ ਸਕੂਲ ਛੱਡਣਾ ਪੈਂਦਾ ਹੈਗਾ, ਬਜ਼ੁਰਗ ਦਵਾਈ ਬੂਟੀ ਲੈਣ ਜਾਂਦੇ ਨੇ, ਇੱਥੇ ਮੁਹੱਲਾ ਕਲੀਨਿਕ ਹੈਗਾ, ਇੱਥੇ ਦਵਾਈ ਲੈਣ ਆਉਂਦੇ ਨੇ, ਉੱਥੇ ਆਰਓ ਹੈਗਾ, ਉਹ ਦੇਖੋ ਆਰਓ ਕਿਹੜੇ ਤਰ੍ਹਾਂ ਡਿੱਬਿਆ ਪਿਆ, ਬਜ਼ੁਰਗ ਪਾਣੀ ਲੈਣ ਆਉਂਦੇ ਨੇਗੇ। ਤੇ ਬਹੁਤ ਮਾੜੇ ਹਾਲਾਤ ਨੇ, ਬਦ ਤੋਂ ਬਦਤਰ ਜ਼ਿੰਦਗੀ ਜੀ ਰਹੇ ਹਾਂ ਅਸੀਂ।
ਕੀ ਕਹਿ ਰਿਹਾ ਸਿਸਟਮ, ਪ੍ਰਸ਼ਾਸਨ ਕੀ ਕਹਿੰਦਾ ਹੈ?
ਪ੍ਰਸ਼ਾਸਨ ਦੇ ਤਾਂ ਧਿਆਨ 'ਚ ਹੀ ਹੈਗਾ ਜੀ, ਪ੍ਰਸ਼ਾਸਨ ਨੂੰ ਪਤਾ ਹੀ ਹੈ, ਇਸ ਟਾਈਮ ਸਾਰਾ ਪ੍ਰਸ਼ਾਸਨ ਨੂੰ ਪਤਾ ਹੈਗਾ। ਗਵਰਨਮੈਂਟ ਨੇ ਇੱਥੇ ਗ੍ਰਾਂਟ ਵੀ ਕਹਿੰਦੇ ਅਸੀਂ 1125 ਕਰੋੜ ਬਠਿੰਡੇ ਜ਼ਿਲ੍ਹੇ ਨੂੰ ਦਿੱਤਾ ਹੈਗਾ ਸੀਵਰੇਜ ਵਾਸਤੇ, 25-26 ਕਰੋੜ ਰੁਪਇਆ ਕਹਿੰਦੇ ਮੌੜ ਆਪਣੇ ਨਗਰ ਕੌਂਸਲ ਨੂੰ ਆਇਆ। ਮੈਨੂੰ ਤਾਂ ਲੱਗ ਨਹੀਂ ਰਿਹਾ ਵੀ ਇੱਥੇ ਲੱਗ ਗਿਆ ਮੌੜ 'ਚ।
ਠੀਕ।
ਫਤਿਹ ਸਿੰਘ ਹੈ ਜੀ।
ਉਹਦੇ 'ਚ ਕੀ ਹਾਲਾਤ ਨੇ ਪਿੰਡ ਦੇ?
ਪਿੰਡ ਦੇ ਹਾਲਾਤ ਬਹੁਤ ਖਰਾਬ ਨੇ ਜੀ। ਜਦੋਂ ਵੀ ਬਾਰਿਸ਼ ਹੁੰਦੀ ਹੈ ਜੀ, ਪਹਿਲਾਂ ਸੀਵਰੇਜ ਦਾ ਪਾਣੀ ਤਾਂ ਇਹ ਕਾਮਯਾਬ ਨਹੀਂ ਜਿਹੜਾ ਸੀਵਰੇਜ ਪਾਇਆ ਜੀ, ਬਹੁਤ ਸਮੱਸਿਆ ਉਹਨਾਂ ਦਾ ਪਾਣੀ ਟੂਟੀਆਂ 'ਚ ਮਿਕਸ ਹੋ ਕੇ ਆ ਰਿਹਾ ਹੈ। ਬਾਕੀ ਜਦੋਂ ਕੋਈ ਮਾੜਾ ਜਿਹਾ ਵੱਧ ਮੀਂਹ ਪੈ ਜੇ ਉਦੋਂ ਘਰਾਂ 'ਚ ਵੀ ਵੜ ਜਾਂਦਾ, ਨਹੀਂ ਆਮ ਇੱਥੇ ਖੜਾ ਰਹਿੰਦਾ ਜੀ। ਇਹ ਤੇ ਕੋਈ ਇਹਦੀ ਸੁਣਵਾਈ ਨਹੀਂ, ਕੋਈ ਪੁੱਛ ਪੜਤਾਲ ਨਹੀਂ ਜੀ, ਤੇ ਇਹਦੇ ਬਾਰੇ ਮਤਲਬ ਕਿ ਵੀ ਕੋਈ ਧਿਆਨ ਨਹੀਂ ਦੇ ਰਿਹਾ ਇੱਧਰ।
ਕਿਹੜਾ ਮੁਹੱਲਾ, ਕਿੱਥੇ ਖੜੇ ਆਪਾਂ?
ਇਹ ਵਾਰਡ ਨੰਬਰ 3 ਤੇ 4 ਹੈ ਜੀ। ਹਾਂ ਜੀ।
ਕਿੰਨੇ ਟਾਈਮ ਦੇ ਹਾਲਾਤ ਇਹ ਨੇ?
ਇਹ ਮਤਲਬ ਕਿ ਵੀ ਹੈਗੇ 5-10 ਸਾਲ ਦੇ ਐਂ ਚੱਲਦਾ ਆਉਂਦਾ ਜੀ, ਤੇ ਆ ਹੁਣ ਤਾਂ 2-4 ਸਾਲ ਦਾ ਤਾਂ ਜਮਾਂ ਹੀ ਵੱਧ ਹੈ ਜੀ, ਜਿਵੇਂ ਜਿਵੇਂ ਗਾਂਹ ਉਹ ਹੋਈ ਜਾਂਦਾ ਜੀ।
ਠੀਕ।
ਹਾਂ, ਉਹਦਾ ਕਾਰਨ ਮਤਲਬ ਕਿ ਲੋਕਾਂ ਨੂੰ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ ਕਿ ਕੋਲੇ ਡਿਸਪੈਂਸਰੀ ਹੈ, ਮੁਹੱਲਾ ਕਲੀਨਿਕ ਆ, ਤੇ ਆਰਓ ਵੀ ਆ ਕੋਲੇ, ਪਾਣੀ ਜਿਹੜਾ ਉਹ ਆਰਓ ਵਾਲਾ ਵੀ ਉਹਦੇ ਚ ਮਿਕਸ ਹੁੰਦਾ ਜੀ, ਸੀਵਰੇਜ ਦਾ ਟੂਟੀਆਂ 'ਚ ਵੀ ਹੁੰਦਾ ਜੀ। ਜੇ ਕੋਈ ਬਿਮਾਰੀ ਵਾਲਾ ਕੋਈ ਦਵਾਈ ਲੈਣ ਜਾਂਦਾ, ਕੋਈ ਮਾਈ ਭਾਈ, ਪਿੰਡ ਦੀਆਂ ਭੈਣ ਕੁੜੀਆਂ ਕਤਰੀਆਂ, ਕੋਈ ਵੀ ਉੱਥੇ ਮੁਸ਼ਕਲ ਹੈ ਉਹਨਾਂ ਨੂੰ ਲੰਘਣ ਦਾ ਪਾਣਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।